ਹੋਣਗੇ ਬਹੁਤ ਵੱਡੀ ਸ਼ਖਸੀਅਤ ਸੋਢੀ ਟਿੱਬਾ ਜੀ। ਇੱਕ ਵਾਰੀ ਸਾਰੇ ਜ਼ਰੂਰ ਮਾਣਯੋਗ ਸ਼ਖਸੀਅਤਾਂ ਨੂੰ ਨਾਲ।
ਯੋਗ ਪ੍ਰਬੰਧਕ ਕਮੇਟੀ ਵੱਲੋਂ ਦਲਜੀਤ ਕੇ ਅੱਜ ਰੀਬਨ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਜੈਕਾਰਾ ਹੋਵੇਗਾ, ਸਾਰਿਆਂ ਨੇ ਜੈਕਾਰੇ ਦਾ ਜਵਾਬ ਜੈਕਾਰੇ ਵਿੱਚ ਦੇਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੱਲਾ ਯੂ ਐਸ ਏ ਤੇ ਟੈਨੀ ਯੂ
ਟੀਮਾਂ ਲਾਈਨ ਅਪ ਹੋ ਜਾਓ। ਸਾਡੇ ਭਾਜੀ ਬਹੁਤ ਹੀ ਸਤਿਕਾਰਯੋਗ ਮਹਿੰਦਰ ਭਾਜੀ ਹੁਣਾਂ ਦਾ ਸੁਰਖਪੁਰ। ਸੋਢੀ ਸਿੰਘ, ਇਹ ਏਡੀ ਕਿਹੜੀ ਗੱਲ ਹੈ ਤੇ ਹਰ ਮਸਲੇ ਦਾ ਹੱਲ ਹੈ। ਸੋਢੀ ਸਾਡਾ ਭਰਾ ਹੈ, ਸਾਰਾ ਟੂਰਨਾਮੈਂਟ ਹੀ ਬਾਈ ਦਾ ਆਪਾਂ।
ਕਬੱਡੀ ਫੈਡਰੇਸ਼ਨ ਦੇ ਸਾਰੇ ਨੁਮਾਇੰਦੇ, ਸਾਡੇ ਬਲਵੀਰ ਸਿੰਘ ਜੀ ਪਾਲਾ ਤੇ ਨਾਲ ਮੇਜਰ ਸਿੰਘ ਦਾ ਪੁੱਤ। ਆਓ ਕਹਿੰਦੇ ਅੱਜ ਵੱਡੀਆਂ ਜ਼ਿੰਮੇਵਾਰੀਆਂ ਜੋਸ਼ੀ ਸਾਹਿਬ ਹੁਣਾਂ ਦਾ, ਦਲਜੀਤ ਸਿੰਘ ਜੀ ਨਡਾਲਾ, ਕਾਲਾ ਬਾਗੜੀਆਂ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜ਼ੋਰਦਾਰ।
ਸਾਡੇ ਸਾਬੀ ਸਿਨੇਮਾ ਤੋਂ ਦਾ ਮਨੀਲਾ, ਬਿੱਟਾ ਭੰਡਾਰ ਮਨੀਲਾ। ਉਹ ਕਹਿੰਦੇ ਮਿਲਖੇ ਦੇ ਨਾਲ ਟੱਕਰ ਹੋਈ ਆ, ਉਹ ਕਹਿੰਦੇ ਮਿਲਖਾ ਦੇ ਨਿੰਜਾ, ਉਹ ਕਮਾਲ ਹੋਈ ਜਾਂਦੀ ਹੈ। ਉਹ ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ, ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ। ਲਓ ਬਿਜਲੀ ਦੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਕਨੇਰ ਸਾਹਿਬ ਪੈ ਗਈ ਹੈ, ਬਿਜਲੀ ਆ ਗਿਆ।
ਬਿਜਲੀ ਕਬੱਡੀ ਪਾ ਰਹੀ ਹੈ ਅੱਜ। ਕਬੱਡੀ ਤਿੰਨ ਸੌ ਪੈਂਹਠ ਤੇ ਲਾਈਵ ਚੱਲ ਰਿਹਾ। ਸਾਡੇ ਸੇਵਕ ਹੁਣੀ, ਸਾਡੇ ਹੈਪੀ ਹੁਣੀ, ਆਓ।
ਰਾਤ ਤੂਫਾਨ, ਉਹ ਤੂਫਾਨ ਆ ਗਿਆ।
ਗੁਲਾਬ ਸਿੰਘ ਜੀ ਯੂ ਐਸ ਏ ਆਲ ਫॉर ਜੀ ਨੂੰ ਧੰਨਵਾਦ।
ਇਹ ਛੋਟੀ ਭਾਈ ਆ ਹੈਪੀ ਕਲਿਆਣ ਵਾਲਾ ਭਰਾ ਸਾਡਾ ਬੜੇ ਚਿਰਾਂ ਬਾਅਦ ਮਿਲਿਆ। ਬੜੀਆਂ ਸ਼ੋਰ ਸ਼ੋਰ ਕੇ ਕਬੱਡੀਆਂ ਪਾਈਆਂ। ਮੈਂ ਆਪਣੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਗੁਲਾਬ ਸਿੰਘ ਜੀ ਯੂ ਐਸ ਏ ਵਿਸ਼ੇਸ਼ ਜੀ ਨੂੰ ਆਖਿਆ ਜਾ ਰਿਹਾ, ਬਹੁਤ ਬਹੁਤ ਧੰਨਵਾਦ ਵਿਸ਼ੇਸ਼। ਹੁਣ ਬਲਜੀਤ ਨਡਾਲਾ ਵੱਲੋਂ ਅਨਾਉਂਸਮੈਂਟ ਕਰਵਾਈ ਗਈ ਹੈ, ਆਹ ਦੇ ਮੈਚ ਦੇ ਵਿੱਚ ਹਾਫ ਟਾਈਮ ਤੇ ਕੋਈ ਵੀ ਜ਼ਰੂਰੀ ਅਨਾਉਂਸਮੈਂਟ ਹਾਫ ਟਾਈਮ ਹੋਊਗੀ। ਆਹ ਮੈਚ ਦੇ ਵਿੱਚ ਜ਼ਰੂਰੀ ਅਨਾਉਂਸਮੈਂਟ ਹਾਫ ਟਾਈਮ ਤੇ ਹੋ ਗਿਆ। ਔਰ ਰੇਡ ਹੋ ਪਈ ਆ, ਉਹ ਚੱਕੇ ਜਾਮ ਕਰੀ ਆਇਆ। ਉਹ ਕਹਿੰਦੇ ਗੋਪੀ ਨੂੰ ਸੂਜਾ ਕਹਿੰਦੇ ਆ। ਉਹ ਟੱਕਰ, ਉਹ ਬੱਲੇ ਬੱਲੇ, ਉਹ ਕਹਿੰਦੇ
ਜਿੰਨੇ ਵੀ ਦਲਜੀਤ ਨਡਾਲੇ ਦੇ ਸਾਰੇ ਯਾਰ ਨੇ, ਸਾਰੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰਿਆਂ ਦੀ ਸਪੋਰਟ ਵੱਡੀ ਹੈ, ਸਾਰੇ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਇਹ ਮੇਲੇ ਹੁੰਦੇ ਆ। ਬੱਬੂ ਚਾਂਤੀ ਮਾਜਰੇ ਵਾਲਾ ਔਰ ਦੂਜੇ ਪਾਸੇ ਕਾਰਜ ਹੈ, ਕਾਰਜ ਉਧਰ ਦੀਪ ਦੀ ਗੜੀ ਬਖਸ਼ਣ ਵਾਲਾ ਸਾਡਾ। ਲਾਡਲੀਆਂ ਫੌਜਾਂ ਪੁੱਜੀਆਂ ਹੋਈਆਂ ਨੇ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਮੀਰਾ ਕੋਟੀਆ ਸ਼ੇਰ ਹੈ, ਢੋਲੀਆ ਆ ਗਿਆ ਕਬੱਡੀ।
ਲਓ ਮੀਰਾ ਕੋਟੀਆ ਸ਼ੇਰਾ ਮੇਰੇ ਵੀਰੋ, ਰੇਡ ਖੇਡ ਦੇ ਮੈਦਾਨ ਦੇ ਵਿੱਚ ਪਾ ਰਿਹਾ ਮੇਰੇ ਵੀਰੋ। ਭਾਈ ਹੋਈ ਕਬੱਡੀ ਤੇ ਮਨੀ ਧਨੌਰੀ ਨੂੰ ਇਸ ਵੇਲੇ ਕਹਿੰਦੇ ਕੀਤਾ ਹੋਇਆ ਹਲਕਾ ਜਿਹਾ ਟੱਚ।
ਜਿੰਨੇ ਵੀ ਮਿੱਤਰ ਪੁੱਜੇ ਹੋਏ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰੇਡ ਪੈ ਗਈ ਤੇ ਉਸਤਾਦ ਜੀ ਕਰੋ ਗੱਲ ਯਾਰ।
ਗੱਗੂ ਆ ਸੈਂਪਲੀ ਸਾਹਿਬ ਦੀ ਧਰਤੀ ਦਾ ਗੱਗੂ ਹੈ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਮੇਰੇ ਵੀਰੋ। ਗੱਗੂ ਦੀ ਰੇਡ।
ਇੱਕੋ ਹੀ ਮਿੰਟ ਲੈਣਾ ਰੁਪਿੰਦਰ ਜੀ। ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਰਾਮਗੜੀਆ ਮੈਸਲੋਂ ਦਾ ਸਨਮਾਨ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਮਾਈਕ ਓਵਰ ਟੂ ਗਰਾਊਂਡ ਜੀ।
ਜਥੇਦਾਰਾਂ ਦਾ ਸਨਮਾਨ ਹੋਣਾ ਵੀ ਚਾਹੀਦਾ ਹੈ। ਰਾਮਗੜੀਆ ਮਿਸਲ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਕਰਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਫੌਜਾਂ ਪੁੱਜੀਆਂ ਨੇ, ਸਤਿਕਾਰ ਹੈ। ਆਓ ਸਾਹਮਣੇ ਅਰਬਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਬੱਲਪੁਰੀਆ ਪਿੰਡ ਹੈ, ਆਹ ਬਟਾਲੇ ਦੀ ਧਰਤੀ, ਗੁਰਦਾਸਪੁਰ ਦੀ ਧਰਤੀ ਮੇਰੇ ਮਿੱਤਰੋ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ।
ਵੀਰਾਂ ਦਾ ਧੰਨਵਾਦ। ਲਓ ਖੇਡ ਮੈਦਾਨ ਦੇ ਵਿੱਚ ਪਈ ਆ ਕਬੱਡੀ, ਪਰ ਇਧਰਲੇ ਬਣੇ ਬਾਗੂ ਗੁੱਜਰ ਕਰ ਗਿਆ ਟਰਾਈ, ਦਬਾਣੀ ਦੀ ਟੀਮ ਲਈ ਜੁੜ ਗਿਆ।
ਬਹੁਤ ਬਹੁਤ ਧੰਨਵਾਦ ਸਰਦਾਰ ਬਲਵਿੰਦਰ ਸਿੰਘ ਜੀ ਸਰਗੋਦੀਆ ਤੇ ਟੀ ਟੂ ਇਟਲੀ ਸਾਡੇ ਤੋਂ ਮੈਂ ਪੁੱਜੇ ਆ, ਮੈਂ ਜੀ ਆਰ ਧੰਨਵਾਦ ਆਖਿਆ ਜਾ ਰਿਹਾ। ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਸਾਰੇ ਅਹੁਦੇਦਾਰਾਂ ਦਾ ਕੋਟੀ ਦੀਆਂ ਟੀਮਾਂ ਹਾਰਲੇ ਕਿੱਧਰ ਨੂੰ ਜਾਣਗੇ ਕਿਤੇ ਗੱਲ ਸਮਝਿਆ। ਸਾਰੇ ਬੁਲਾਰਿਆਂ ਦਾ ਧੰਨਵਾਦ ਹੈ, ਸਾਰੇ ਬੁਲਾਰੇ ਜਿਹੜਾ ਉਹ ਆ ਕੇ
ਬਹੁਤ ਬਹੁਤ ਧੰਨਵਾਦ ਸਾਰੇ ਖੇਡ ਬੁਲਾਰਿਆਂ ਦਾ, ਅਫੀਸ਼ੀਅਲ ਵੀਰਾਂ ਦਾ। ਉੱਤੇ ਨੇ ਪਾਤੀ ਆ ਤੇ ਇਧਰਲੇ ਬੰਨੇ ਆਹ ਕਹਿੰਦੇ ਸ਼ੌਂਟੀ ਗਗਨ ਖਾਓ ਗਗਨ ਰਹੋ ਮਗਨ, ਮੁੰਡਾ ਸਿੰਘ ਸਰਦਾਰ ਇੱਕ ਵਾਰੀ ਆ।
ਹਾਂਜੀ ਗੁਰੂ ਜੀ, ਕੀ ਕਹਿਣਾ ਚਾਹੋਗੇ, ਅੱਜ ਸੋਲ੍ਹਵਾਂ ਕਬੱਡੀ ਕੱਪ ਹੋ ਰਿਹਾ ਨਡਾਲਾ?
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਫਰੈਂਡ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਸੋਲ੍ਹਵਾਂ ਕਬੱਡੀ ਕੱਪ ਬੜੀ ਸ਼ਾਨ ਦੇ ਨਾਲ ਨਡਾਲੇ ਵਿਖੇ ਕਰਾਇਆ ਜਾ ਰਿਹਾ, ਜਿਸ ਦੇ ਸਰਪ੍ਰਸਤ ਮੇਰਾ ਵੀਰ ਦਲਜੀਤ ਨਡਾਲਾ ਤੇ ਇਹਨਾਂ ਦੇ ਸਾਰੇ ਹੀ ਮੈਂਬਰ ਸਾਹਿਬਾਨ ਅੱਜ ਵਧਾਈ ਦੇ ਪਾਤਰ ਨੇ ਕਿ ਐਡਾ ਵੱਡਾ ਕੱਪ, ਐਡੇ ਵੱਡੇ ਮਹਾਨ ਖਿਡਾਰੀ ਮੈਂ ਦੇਖ ਰਿਹਾ ਕਿ ਅਰਸ਼ ਆਪਣਾ ਚੋਲਾ ਸਾਹਿਬ ਵਾਲਾ ਮੁੰਡਾ, ਉਹ ਟੀਮ ਖੇਡਣ ਰਹੀ ਆ। ਤੇ ਸ਼ਾਮ ਨੂੰ ਮੈਚ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਵੀ ਜਿਹੜਾ ਹੈਗਾ ਉਹ ਵੀ ਹੋਣਾ ਤੇ ਬਹੁਤ ਅੱਛਾ ਸੁਨੇਹਾ ਹੁੰਦਾ ਵਾ ਇਲਾਕੇ ਦੇ ਵਿੱਚ। ਜੇ ਅੱਜ ਨਿੱਕੇ ਨਿੱਕੇ ਬੱਚੇ ਇਸ ਟੂਰਨਾਮੈਂਟ ਨੂੰ, ਇਸ ਕਬੱਡੀ ਦੇ ਖਿਡਾਰੀਆਂ ਨੂੰ ਦੇਖਣ ਆਏ ਆ ਤੇ ਖੇਡਾਂ ਨੂੰ ਉਤਸ਼ਾਹ ਕਰਨ ਦੇ ਲਈ ਇਹ ਬਹੁਤ ਵੱਡਾ ਹੰਭਲਾ ਆ। ਤੇ ਸਾਰੇ ਹੀ ਫਰੈਂਡਸ ਕਲੱਬ ਦੇ ਮੈਂਬਰ ਸਾਹਿਬਾਨ ਜਿੰਨੇ ਇੱਥੇ ਉਹਨਾਂ ਸਾਰਿਆਂ ਨੂੰ ਵਧਾਈ ਤੇ ਜਿੰਨੇ ਇੱਥੇ ਲੋਕ ਆਏ ਆ ਉਹਨਾਂ ਨੂੰ ਜੀ ਆਇਆਂ ਕਹਿੰਦਾ।
ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ।
ਕਬੱਡੀ ਕੱਪ ਚੱਲ ਰਿਹਾ ਨਡਾਲਾ।
ਮੈਂ ਵਧਾਈ ਦੇਣਾ ਚਾਹੁੰਦਾ ਜੀ। ਮੈਂ ਅੱਗੇ ਵੀ ਗੱਲ ਕਰ ਰਿਹਾ ਸੀ, ਜੇ ਇਸ ਤਰੀਕੇ ਦੇ ਟੂਰਨਾਮੈਂਟ ਹੁੰਦੇ ਰਹਿਣਗੇ, ਗਰਾਊਂਡਾਂ ਬਚੀਆਂ ਰਹਿਣਗੀਆਂ, ਬੱਚੇ ਆਉਂਦੇ ਰਹਿਣਗੇ ਗਰਾਊਂਡਾਂ 'ਚ ਤੇ ਜਿਹੜੀ ਅਗਲੀ ਪਨੀਰੀ ਤਿਆਰ ਹੁੰਦੀ ਰਹੂਗੀ। ਸਾਡਾ ਇਹ ਬੇਸਿਕਲੀ ਸੱਭਿਆਚਾਰ ਆ, ਜਿਹੜੀ ਕਬੱਡੀ, ਮਾਂ ਖੇਡ ਕਬੱਡੀ ਜਿਹੜੀ ਏ, ਜੇ ਬਚੀ ਰਹੀ ਤੇ ਜਿਹੜੀਆਂ ਬਾਕੀ ਚੀਜ਼ਾਂ ਜਿਹੜੀਆਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਜੇ ਤਾਂ ਖੇਡ ਖੇਡ ਆਪਣੇ ਹੱਥੋਂ ਗਵਾ ਲਈ, ਫਿਰ ਆਪਣੇ ਪੱਲੇ ਕੁਛ ਨਹੀਂ।
ਸੱਜੇ ਖੱਬੇ
ਇੱਥੇ ਆਣ ਕੇ ਫਿਰ ਅੱਜ?
ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ ਆਪਣੇ ਜੀ ਮਿਲ ਰਹੇ ਆ।
ਵਾਹ ਬਈ ਆਖਰੀ ਤਾੜੀ ਤੇ ਬੱਲੇ ਤਾੜੀ ਤੇ ਕਹਿੰਦੇ ਬਾਦੇ ਵਾਲੇ ਰਾਣਾ ਦੀ ਤਾੜਾ ਕਰਦਾ ਮੇਰੇ ਮਿੱਤਰੋ, ਜਿਨ੍ਹਾਂ ਦਾ ਮੁੰਡਾ ਕਿੱਥੋਂ ਪੈਂਦਾ ਪਰ ਕਹਿੰਦੇ ਮੇਰੇ ਹਿਸਾਬ ਨਾਲ ਜੋ ਆਏ ਭੱਜਣ ਲੱਗ ਪਏ ਤੇ ਸੱਜੇ
ਗੇਮ ਖੇਡਣ, ਗੇਮ ਦੇਖਣ ਦਾ ਤਾਂ ਮਜ਼ਾ ਆਉਂਦਾ ਹੀ ਆਉਂਦਾ, ਪਰ ਜਿਹੜੇ ਆਪਣੇ ਸੱਜਣ ਮਿਲਦੇ ਆ ਇਸ ਬਹਾਨੇ ਇੱਥੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਮੇਲ ਮਿਲਾਪ ਹੁੰਦਾ, ਬਹੁਤ ਚੰਗਾ ਲੱਗਦਾ, ਬਹੁਤ ਸਕੂਨ ਮਿਲਦਾ।
ਅੱਜ ਤੁਸੀਂ ਨਡਾਲਾ ਵਿਖੇ ਆਏ ਆ, ਜਿੱਥੇ ਸੋਲ੍ਹਵਾਂ ਕਬੱਡੀ ਕੱਪ ਜਿਹੜਾ ਦਲਜੀਤ ਸਿੰਘ ਨਡਾਲਾ ਕਰਾ ਰਹੇ ਨੇ, ਕੀ ਕਹਿਣਾ ਚਾਹੋਗੇ?
ਫੱਟੇ ਵਾਲਾ ਵੀ ਤੇ ਹੱਥਾਂ ਕਰਮਾਂ ਦੇ ਫੱਟੇ ਵੀਰਾਂ ਦਾ। ਇੱਧਰ ਫੌਜੀ ਦਾ ਕਹਿੰਦੇ ਘੋੜੇ ਕੇ ਪਿੰਡ ਹੈ, ਮਾਤਾ ਵੀ ਕਹਿੰਦੇ ਤਕੜਾ ਖੇਡਿਆ ਮੇਰੇ ਮਿੱਤਰੋ।
ਅੱਜ ਸਰਦਾਰ ਦਲਜੀਤ ਸਿੰਘ ਨਡਾਲਾ ਜੀ, ਜਿਨ੍ਹਾਂ ਦੇ ਉਦਮਾਂ ਸਦਕਾ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਸਦਕਾ ਸੋਲ੍ਹਵਾਂ ਜਿਹੜਾ ਕਬੱਡੀ ਕੱਪ ਕਰਾਇਆ ਜਾ ਰਿਹਾ, ਇਹਦੇ ਨਾਲ ਜਿਹੜੇ ਬੱਚੇ ਆ, ਸਾਡੇ ਨੌਜਵਾਨ, ਸਾਡੀ ਪੀੜ੍ਹੀ ਜਿਹੜੀ ਆ, ਉਹ ਗਰਾਊਂਡਾਂ ਨਾਲ ਜੁੜੂਗੀ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡੀ ਨਵੀਂ ਪੀੜ੍ਹੀ ਨੂੰ ਸੇਧ ਮਿਲ ਸਕੇ, ਨਵੀਂ ਜਿਹੜੀ ਸਾਡੀ Generation ਆ ਉਹ ਗਰਾਊਂਡਾਂ ਨਾਲ ਜੁੜ ਸਕੇ।
ਇੱਧਰ ਕਹਿੰਦੇ ਮੋਨੂ ਸਿੰਘ ਦਾ ਤੇ ਨਾਲ ਪੁੱਛਾਂ ਦਾ, ਨਾਲ ਕਹਿੰਦੇ ਭਲਵਾਨੀ ਬਾਹਰ ਵਾਲਾ ਤੇ ਨਾਲ ਕਹਿੰਦੇ ਵੀਡੀਓ ਆਹ ਸਾਹਮਣੇ ਬਾਪੂ ਗੁਰਦੇਵ ਸਿੰਘ ਦਾ ਪੋਤਾ ਮੇਰੇ ਮਿੱਤਰੋ। ਫੌਜੀ ਕਹਿੰਦਾ ਹੱਥ ਲਾਵਾਂ ਤੇ ਲਾਵਾਂ ਕਿਹੜੇ, ਪਰ ਫੌਜੀ ਬੜਾ ਸਿਆਣਾ। Number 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 number. ਹਾਂ ਸੰਦੀਪ, ਛੇਤੀ ਸੀਟੀ ਮਾਰ ਕੇ ਰੇਡਰ
ਕਿੱਦਾਂ ਦਾ ਲੱਗ ਰਿਹਾ ਸਾਰਾ ਇੱਥੇ ਆਣ ਕੇ ਅੱਜ?
ਬਹੁਤ ਵਧੀਆ ਜੀ।
ਦਾ ਖੜਾ ਛਡਾ ਕਰ ਭਰਾ ਬਣ ਕੇ।
ਅੱਜ ਜਿਹੜਾ ਕਬੱਡੀ ਸਾਡੀ ਮਾਂ ਖੇਡ ਆ, ਉਹਦੇ ਲਈ ਅੱਜ ਸਰਦਾਰ ਦਲਜੀਤ ਸਿੰਘ ਹੋਣੀ ਬਹੁਤ ਵੱਡਾ ਉਪਰਾਲਾ ਕਰਦੇ ਆ।
ਬਹੁਤ ਬਹੁਤ ਧੰਨਵਾਦ ਹੈ ਦੇਸ਼ਾਂ ਵਿਦੇਸ਼ ਨਾਲ ਦੀ ਨਾਲ ਸਾਡੇ ਹਰਵਿੰਦਰ ਰੱਬੋ ਜੀ।
ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ।
ਠੀਕ ਹੈ, ਧੰਨਵਾਦ।
ਬਾਬਾ
ਕੀ ਕਹਿਣਾ ਚਾਹੋਗੇ?
ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਦਲਜੀਤ ਸਿੰਘ ਜੋ ਕਿ ਸੋਲ੍ਹਵਾਂ ਕਬੱਡੀ ਕੱਪ ਕਰਵਾ ਰਹੇ ਨੇ, ਸਾਰੇ ਸਾਰੇ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਨਾਲ ਸਰਦਾਰ ਬੁੱਲਾ ਸਿੰਘ ਜੋ ਯੂ ਐਸ ਏ, ਉਹਨਾਂ ਨੇ ਇਸ ਗੇਮ ਦਾ, ਕਬੱਡੀ ਟੂਰਨਾਮੈਂਟ ਦਾ ਉਦਘਾਟਨ ਕੀਤਾ ਹੈ ਤੇ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਨੇ ਸਰਦਾਰ ਦਲਜੀਤ ਸਿੰਘ ਦਾ, ਤੇ ਸਾਨੂੰ ਬੜੀ ਖੁਸ਼ੀ ਹੈ ਕਿ ਬੜੇ ਟੂਰਨਾਮੈਂਟ ਬੜਾ ਸਕਸੈਸਫੁਲ ਹੋ ਰਿਹਾ ਹੈ ਤੇ ਸਾਰੇ ਸੱਜਣ ਵੀਰ ਵੀਰ ਸਾਰੇ ਇੱਥੇ ਪਹੁੰਚੇ ਹੋਏ ਨੇ। ਸਰਦਾਰ ਬੁੱਲਾ ਸਿੰਘ, ਸਰਦਾਰ ਜੱਗਰ ਸਿੰਘ, ਸਰਦਾਰ ਮੱਘਰ ਸਿੰਘ, ਇਹ ਸਾਰੇ ਇਹਨਾਂ ਦਾ ਟੀਮ ਜਿਹੜੀ ਪੂਰੀ ਅਮਰੀਕਾ ਤੋਂ ਇੱਥੇ ਪਹੁੰਚੀ ਹੈ ਤੇ ਪੂਰਾ ਸਹਿਯੋਗ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।